ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਇਸ ਟਾਈਮ ਸਟੂਡੀਓ ਦੀ ਛੱਤ ਦੇ ਉੱਤੋਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ, ਜ਼ਰੂਰੀ ਸਮਝੀਆਂ ਕਿਉਂਕਿ ਬਹੁਤ ਸੋਹਣਾ ਤੇ ਸੁਹਾਵਣਾ ਜਿਹੜਾ ਆ ਇਹ ਮੌਸਮ ਆ। ਇਸ ਟਾਈਮ ਜਿਹੜੀ ਰਾਤ ਆ ਉਹ ਬਹੁਤ ਜ਼ਿਆਦਾ ਸੁਹਾਵਣੀ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਧੁੰਦਾਂ ਜ਼ਿਆਦਾ ਪੈ ਰਹੀਆਂ ਸੀ, ਬਹੁਤ ਜ਼ਿਆਦਾ ਧੁੰਦਾਂ ਦੇ ਕਾਰਨ ਵਿਜ਼ੀਬਿਲਟੀ ਜਿਹੜੀ ਉਹ ਘੱਟ ਜਾਂਦੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਕੱਲ੍ਹ ਹਾਲੇ ਲੋਹੜੀ ਲੰਘੀ ਹੈ ਤੇ ਹੁਣ ਜਿਹੜਾ ਮੌਸਮ ਬਹੁਤ ਹੀ ਜ਼ਿਆਦਾ ਸੁਹਾਵਣਾ ਹੋ ਚੁੱਕਿਆ ਆ। ਮੈਂ ਛੱਤ ਦੇ ਉੱਤੇ ਵੈਸੇ ਥੋੜ੍ਹਾ ਟਹਿਲਣ ਦੇ ਲਈ ਆਇਆ ਸੀ ਤਾਂ ਦੇਖਿਆ ਕਿ ਮੌਸਮ ਬਹੁਤ ਹੀ ਸੁਹਾਵਣਾ ਤੇ ਇਹ ਰਾਤ ਵੀ ਬਹੁਤ ਸੁਹਾਵਣੀ ਜਿਹੀ ਲੱਗ ਰਹੀ ਸੀ। ਇਸੇ ਕਰਕੇ ਮੈਂ ਸੋਚਿਆ ਕਿ ਕਿਉਂ ਨਾ ਤੁਹਾਡੇ ਨਾਲ ਇਹ ਮੌਸਮ ਦੀ ਜਾਣਕਾਰੀ ਸਾਂਝੀ ਕੀਤੀ ਜਾਵੇ। ਮੌਸਮ ਦੀ ਜਾਣਕਾਰੀ ਕੁਝ ਇਸ ਤਰ੍ਹਾਂ ਆ ਕਿ ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜਾ ਆ ਮੌਸਮ ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਹੋਇਆ ਪਿਆ ਆ ਤੇ ਆਸਮਾਨ ਵੀ ਜਿਹੜਾ ਆ ਪੂਰੀ ਤਰ੍ਹਾਂ ਖਿੜਿਆ ਹੋਇਆ ਹੈ, ਜਿਹਦੇ ਵਿੱਚ ਪੂਰੇ ਸਿਤਾਰੇ ਚਮਕ ਰਹੇ ਨੇ। ਚੰਦਰਮਾ ਵੀ ਜਿਹੜਾ ਆ ਆਪਣੀ ਪੂਰੀ ਚਮਕ ਬਖੇਰਦਾ ਹੋਇਆ ਨਜ਼ਰ ਆ ਰਿਹਾ ਆ। ਉਹ ਤਸਵੀਰਾਂ ਵੀ ਜਿਹੜੀਆਂ ਤੁਸੀਂ ਨਾਲ ਨਾਲ ਮੇਰੇ ਦੇਖਦੇ ਪਏ ਹੋ, ਤੁਹਾਨੂੰ ਜ਼ਰੂਰ ਇੱਕ ਚੀਜ਼ ਨਜ਼ਰ ਆਉਂਦੀ ਹੋਏਗੀ ਕਿ ਬਹੁਤ ਜ਼ਿਆਦਾ ਪਾਰਦਰਸ਼ਤਾ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ, ਜਿਹਦੇ ਵਿੱਚ ਪਾਰਦਰਸ਼ੀ ਤਰੀਕੇ ਦੇ ਨਾਲ ਜਿਹੜਾ ਆ ਤੁਸੀਂ ਚੰਨ ਦੀ ਜਿਹੜੀ ਹੈ ਉਹ ਸਥਿਤੀ ਦੇਖਦੇ ਪਏ ਹੋ, ਸਿਤਾਰਿਆਂ ਦੀ ਸਥਿਤੀ ਵੇਖਦੇ ਪਏ ਹੋ ਤੇ ਬਹੁਤ ਹੀ ਸੋਹਣਾ ਜਿਹੜਾ ਆ ਇਸ ਟਾਈਮ ਦਾ ਇਹ ਮਾਹੌਲ ਜੋ ਕਿ ਅਸੀਂ ਇੱਕ ਤਸਵੀਰ ਦੇ ਰੂਪ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਦੇ ਪਏ ਹਾਂ। ਪਿਛਲੇ ਕਈ ਦਿਨਾਂ ਤੋਂ ਜਿਹੜਾ ਆ ਲਗਾਤਾਰ ਮੌਸਮ ਖਰਾਬ ਹੋਇਆ ਪਿਆ ਸੀ ਤੇ ਜਿਹਦੇ ਕਰਕੇ ਜਿਹੜਾ ਆ ਠੰਡ ਵੀ ਬਹੁਤ ਜ਼ਿਆਦਾ ਹੋ ਚੁੱਕੀ ਸੀ, ਬਹੁਤ ਜ਼ਿਆਦਾ ਧੁੰਦ ਪੈ ਰਹੀ ਸੀ। ਈਵਨ ਕਿ ਹੁਣ ਜੇ ਜਿਹੜਾ ਆ ਇੱਕ ਦੋ ਦਿਨ, ਚਾਰ ਦਿਨ ਜਿਹੜਾ ਕੋਰਾ ਵੀ ਪਵੇਗਾ ਤੇ ਪੈ ਵੀ ਰਿਹਾ ਆ। ਠੰਡ ਜਿਹੜੀ ਏ ਉਹ ਹੱਥਾਂ ਨੂੰ ਸੰਗੜਾਉਣ ਵਾਲੀ ਏ, ਪਰ ਕਿਤੇ ਨਾ ਕਿਤੇ ਮੌਸਮ ਦੀ ਵਿਜ਼ੀਬਿਲਟੀ ਜਿਹੜੀ ਏ ਉਹ ਕਾਫੀ ਜ਼ਿਆਦਾ ਕਲੀਅਰ ਹੋ ਚੁੱਕੀ ਏ। ਉਸ ਵਿਜ਼ੀਬਿਲਟੀ ਦੀ ਕਲੀਅਰਤਾ ਦੇ ਨਾਲ ਜੇਕਰ ਤੁਸੀਂ ਰਾਤ ਦੇ ਸਮੇਂ ਸਫ਼ਰ ਕਰਦੇ ਹੋ, ਦੂਰ ਦੁਰੇਡੇ ਜਾਂਦੇ ਹੋ ਤੇ ਤੁਹਾਨੂੰ ਉਹਦੇ ਵਿੱਚ ਵੀ ਕਾਫੀ ਜ਼ਿਆਦਾ ਬੈਨੀਫਿਟ ਹੋ ਜਾਂਦਾ ਹੈ ਕਿ ਤੁਸੀਂ ਆਰਾਮ ਦੇ ਨਾਲ ਆਪਣੇ ਘਰ ਦੇ ਵਿੱਚ ਜਿਹੜਾ ਆ ਪਹੁੰਚ ਸਕਦੇ ਹੋ ਤੇ ਵਧੀਆ ਤਰੀਕੇ ਦੇ ਨਾਲ ਆਪਣੇ ਘਰ ਦੇ ਵਿੱਚ ਜਾ ਕੇ ਜਿਹੜੀ ਹੈ ਤੁਸੀਂ ਗੱਲਬਾਤ ਆਪਣੇ ਪਰਿਵਾਰਾਂ ਨਾਲ ਕਰ ਸਕਦੇ ਹੋ, ਮਿਲ ਸਕਦੇ ਹੋ, ਪਿਆਰ ਦੇ ਨਾਲ ਰਹਿ ਸਕਦੇ ਹੋ। ਤੇ ਦੋਸਤੋ, ਵਿਜ਼ੀਬਿਲਟੀ ਵੀ ਕਲੀਅਰ ਹੋ ਚੁੱਕੀ ਹੈ, ਮੌਸਮ ਵੀ ਬਹੁਤ ਜ਼ਿਆਦਾ ਕਲੀਅਰ ਹੋ ਚੁੱਕਾ ਹੈ ਤੇ ਇਸ ਟਾਈਮ ਚੰਦਰਮੇ ਦੀਆਂ ਤੁਸੀਂ ਤਸਵੀਰਾਂ ਦੇਖਦੇ ਪਏ ਹੋ, ਜਿਹੜੀਆਂ ਕਿ ਨਾਲ ਨਾਲ ਮੈਂ ਤੁਹਾਨੂੰ ਦਿਖਾ ਰਿਹਾ ਵਾਂ ਕਿ ਬਹੁਤ ਸੋਹਣੀਆਂ ਤਸਵੀਰਾਂ ਜਿਹੜੀਆਂ ਨੇ ਉਹ ਇਸ ਟਾਈਮ ਇਸ ਛੱਤ ਤੋਂ ਜਿਹੜੀਆਂ ਨੇ ਅਸੀਂ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਤੇ ਤੁਹਾਡੇ ਤੱਕ ਇਹ ਤਸਵੀਰਾਂ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਬਹੁਤ ਹੀ ਸੁਹਾਵਣਾ ਮੌਸਮ, ਕੁਝ ਹੀ ਦਿਨਾਂ ਬਾਅਦ ਬਸੰਤ ਆ ਜਾਏਗੀ ਤੇ ਪੰਜਾਬ ਦੇ ਵਿੱਚ ਬੜੀ ਮਸ਼ਹੂਰ ਕਹਾਵਤ ਹੈ ਕਿ ਆਈ ਬਸੰਤ ਤੇ ਪਾਲਾ ਉਡੰਟ, ਕਿਉਂਕਿ ਜਦੋਂ ਬਸੰਤ ਆ ਜਾਂਦੀ ਹੈ ਤੇ ਸੂਰਜ ਆਪਣੀ ਪੂਰੀ ਜ਼ੋਰ ਦੇ ਉੱਤੇ ਹੋ ਜਾਂਦਾ ਆ ਤੇ ਹੌਲੀ ਹੌਲੀ ਜਿਹੜਾ ਮੌਸਮ ਪੂਰੀ ਤਰ੍ਹਾਂ ਜਿਹੜਾ ਆ ਖਿਲਣਾ ਸ਼ੁਰੂ ਹੋ ਜਾਂਦਾ ਆ। ਇਸੇ ਮੌਸਮ ਦੇ ਦੌਰਾਨ ਜਿਹੜਾ ਬਸੰਤ ਦੇ ਨੇੜੇ ਤੇੜੇ ਜਿਹੜਾ ਮੌਸਮ ਆ ਕਾਫੀ ਜ਼ਿਆਦਾ ਪਰਿਵਰਤਨ ਹੋ ਕੇ ਤੇ ਜਿਹੜੀ ਠੰਡ ਨੂੰ ਖਤਮ ਕਰ ਦਿੰਦਾ ਆ ਤੇ ਗਰਮੀ ਵਾਲਾ ਜਿਹੜਾ ਮੌਸਮ ਸ਼ੁਰੂ ਹੋ ਜਾਂਦਾ ਹੈ, ਜਿਹਦੇ 'ਚ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੇ ਲੋਕ ਆਪਣੇ ਜੀਵਨ ਨੂੰ ਅੱਗੇ ਕਰ ਸਕਦੇ ਨੇ। ਅਗਲੇ ਦਿਨਾਂ ਦੇ ਵਿੱਚ ਗਰਮੀ ਤਾਂ ਹੋ ਹੀ ਜਾਂਦੀ ਹੈ, ਪਰ ਫਿਰ ਵੀ ਜਿਹੜੀ ਹੈ ਠੰਡ ਕਿਤੇ ਨਾ ਕਿਤੇ ਬਹੁਤ ਸਾਰੇ ਲੋਕਾਂ ਨੂੰ ਬਹੁਤ ਜ਼ਿਆਦਾ ਬਿਮਾਰ ਕਰ ਦਿੰਦੀ ਹੈ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਤਸਵੀਰਾਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ, ਕਿਵੇਂ ਦਾ ਲੱਗਾ ਸਾਡਾ ਇਹ ਅਪਡੇਟ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਸਾਡੀਆਂ ਖਬਰਾਂ ਵਧੀਆ ਲੱਗ ਰਹੀਆਂ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਦੇ ਨਾਲ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਅਪਡੇਟ ਦੇ ਨਾਲ।